ਸਿਗਾਯੋ ਸੰਤ ਜਨਾਮ ਹਰੇ ਜਸ ਗਾਇਓ ਸੰਤ ਜਨਾਮ ਹਰੇ ਜਸ ਗਾਇਓ ਾਰੇ ਜਸਿਕਾਇਓ ਸੰਤ ਜਨਾ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾ ਬਿਲਾਵਲ ਮਹਲਾ ਪੰਜਵਾਂ ਆਪਣੇ ਬਾਲਕ ਆਪ ਰੱਖਿਆ ਨਾ ਪਾਰ ਬ੍ਰਹਮ ਗੁਰ ਦੇਵਾ ਸੁਖ ਸ਼ਾਂਤ ਸਹਜ ਆਨੰਦ ਭੈ ਨ ਭਈ ਸੇਵਾ ਆਪਣੇ ਬਾਲਕ ਆਪ ਰੱਖੇਨ ਪਾਰ ਬ੍ਰਹਮ ਗੁਰ ਦੇਵਾ ਸੁਖ ਸ਼ਾਂਤ ਸਹਜ ਆਨੰਦ ਭੈ ਊਰਨ ਭਈ ਸੇਵਾ ਰਹਾ स्वागत ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਦਿਵਾਲਿਆ ਨਾ ਜਾਂ ਕਾ ਵਡ ਪਰਤਾਪ ਦੁਖ ਹਮਾਰੇ ਬਖਸ਼ ਅਣ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤੇ ਹਨ ਨਾਨਕ ਬਲਿਹਾਰੀ ਦੋਖ ਹਮਾਰੇ ਬਖਸ਼ੇ ਹਨ ਆਪਣੀ ਕਲਤਾਰੀ ਮਨ ਬਾਛਤ ਫਲ ਦਿੱਤੇ ਹਨ ਨਾਨਕ ਬਲਹਾਰੇ